ਦੇਖ ਰਹੇ ਹੋ JEE TV channel Punjabi. ਸੋ ਅੱਜ ਅ, ਅਸੀਂ ਇੱਥੇ ਗੁਰਦੁਆਰਾ ਦਮਦਮਾ ਸਾਹਿਬ ਡੇਰਾ ਬਾਬਾ ਮੂਲਾ ਸਿੰਘ ਜੀ ਵਿਖੇ ਪਹੁੰਚੇ ਹਾਂ, ਜਿੱਥੇ ਪਿਛਲੇ ਕੁਝ ਦਿਨਾਂ ਤੋਂ ਅ, ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਅ, ਬਾਬਾ ਜੋਗਿੰਦਰ ਸਿੰਘ ਜੀ ਅਕਾਲ ਚਲਾਣਾ ਕਰਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ। ਅੱਜ ਜਿੱਥੇ ਉਹਨਾਂ ਦੀ ਅੰਤਮ ਅਰਦਾਸ ਤੇ ਭੋਗ ਸਮਾਗਮ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਬਹੁਤ ਸਾਰੀਆਂ ਜਥੇਬੰਦੀਆਂ ਆ ਰਹੀਆਂ ਸੀ, ਉੱਥੇ ਹੀ ਇਸ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੂੰ ਲੈ ਕੇ, ਉਹਨਾਂ ਦੇ ਉੱਤਰਾਧਿਕਾਰੀ ਨੂੰ ਲੈ ਕੇ ਇੱਕ ਵਿਵਾਦ ਜਿਹੜਾ ਖੜਾ ਹੋਇਆ ਹੈ। ਬਾਬਾ ਸ਼ਮਸ਼ੇਰ ਸਿੰਘ ਜੀ ਤੇ ਦੂਜੇ ਪਾਸੇ ਬਾਬਾ ਮਨਜੀਤ ਸਿੰਘ ਜੀ, ਜਿਹੜੇ ਕਾਫੀ ਲੰਮੇ ਸਮੇਂ ਤੋਂ ਇਸ ਡੇਰੇ ਦੇ ਵਿੱਚ ਸੇਵਾ ਕਰ ਰਹੇ ਨੇ, ਤੇ ਅੱਜ ਜਿਹੜੀ ਕੁਝ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਉੱਤਰਾਧਿਕਾਰੀ ਜਾਂ ਇਲਾਕੇ ਦੀ ਸੰਗਤ ਵੱਲੋਂ ਮੰਨਿਆ ਜਾ ਰਿਹਾ, ਤੇ ਦੂਸਰੇ ਪਾਸੇ ਬਾਬਾ ਸ਼ਮਸ਼ੇਰ ਸਿੰਘ ਜੀ ਜਿਹੜੇ ਬਾਬਾ ਜੋਗਿੰਦਰ ਸਿੰਘ ਜੀ ਦੇ ਸੁਪੁੱਤਰ ਨੇ, ਉਹਨਾਂ ਨੂੰ ਵੀ ਕੁਝ ਜਥੇਬੰਦੀਆਂ ਵੱਲੋਂ ਇਸ ਚੀਜ਼ ਦੀ ਜਿਹੜੀ ਹੌਸਲਾ ਅਫਜ਼ਾਈ ਜਾਂ ਕਹਿ ਸਕਦੇ ਆ ਕਿ ਆਸ਼ੀਰਵਾਦ ਦਿੱਤਾ ਗਿਆ ਹੈ। ਸੋ ਇਸ ਸਭ ਦੇ ਚੱਲਦਿਆਂ ਜਿਹੜਾ ਅੱਜ ਦਾ ਜਿਹੜਾ ਇਹ ਸਮਾਗਮ, ਜਿਹੜਾ ਜਿਹਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਸੀਗੇ, ਜਿਹੜੀ ਉਸ ਸ਼ਖਸੀਅਤ ਨੂੰ ਜਿਹੜੀ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸੀ, ਉਹ ਕਿਤੇ ਇੱਥੇ ਨਹੀਂ ਨਜ਼ਰ ਆ ਰਿਹਾ, ਕਿਉਂਕਿ ਜਿੱਥੇ ਅੱਜ ਅੰਤਮ ਅਰਦਾਸ ਹੋਣੀ ਸੀ ਉਹ ਵੀ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਲੱਗ ਰਿਹਾ, ਕਿਉਂਕਿ ਸਾਰੇ ਵਿੱਚ ਵਿਵਾਦ ਦੇ ਵਿੱਚ ਜਿਹੜੀ ਪੁਲਿਸ ਪ੍ਰਸ਼ਾਸਨ ਬੜਾ ਮੁਸਤੈਦੀ ਦੇ ਨਾਲ ਕੰਮ ਕਰ ਰਿਹਾ। ਸੋ ਦੇਖਣਾ ਹੋਵੇਗਾ ਕਿ ਕੀ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਤੇ ਕਿਸ ਨੂੰ ਇੱਥੋਂ ਦੀ ਜਿਹੜੀ ਮੁੱਖ ਸੇਵਾਦਾਰ ਦੀ ਜਿਹੜੀ ਜ਼ਿੰਮੇਵਾਰੀ ਮਿਲਦੀ ਹੈ। ਸੋ ਅਸੀਂ ਗੱਲਬਾਤ ਵੀ ਕਰਾਂਗੇ ਤੇ ਤੁਹਾਡੇ ਦਰਸ਼ਕਾਂ ਦੇ ਨਾਲ ਗੱਲਬਾਤ ਕਰਾਵਾਂਗੇ, ਕੋਈ ਜਥੇਬੰਦੀਆਂ ਦੇ ਮੁਖੀ ਜਿਹੜੇ ਇੱਥੇ ਪਹੁੰਚ ਰਹੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਕੋਸ਼ਿਸ਼ ਰਹੇਗੀ ਕਿ ਪਲ ਪਲ ਦੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤ ਇਲਾਕਾ ਨਿਵਾਸੀਆਂ ਨੂੰ ਸਭ ਨੂੰ ਹੀ ਪਤਾ ਹੈ, ਕਿਉਂਕਿ ਜਿਹਦੀ ਸੇਵਾ ਬਣਦੀ ਆ, ਸੇਵਾ ਉਸ ਨੂੰ ਹੀ ਬਖਸ਼ੀ ਜਾਂਦੀ ਆ ਜੋ ਤਖਤੇ ਤੇ ਬੈਠੇ, ਜੋ ਤਖਤੇ ਤੇ ਲਾਏ। ਇਸ ਕਰਕੇ ਜੋ ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਨਿਰਮਲੇ ਸਾਧੂ ਮਹਾਂਪੁਰਸ਼, ਦਮਦਮੀ ਟਕਸਾਲ ਵਾਲੇ ਮਹਾਂਪੁਰਸ਼, ਜਿੰਨੇ ਵੀ ਸਾਧੂ ਸੰਤ ਮਹਾਤਮਾ ਵਾ, ਉਹਨਾਂ ਨੇ ਸਾਰਿਆਂ ਨੇ ਤੇ ਇਲਾਕੇ ਦੀਆਂ ਸੰਗਤਾਂ ਨੇ ਇਹਨਾਂ ਨੂੰ ਬਾਬਾ ਸ਼ਮਸ਼ੇਰ ਸਿੰਘ ਨੂੰ ਜੋ ਸੇਵਾ ਵਾ ਉਹ ਬਖਸ਼ੀ ਆ।
ਗੁਰਦੁਆਰਾ ਸਾਹਿਬ ਦੇ ਵਿੱਚ ਮੁੱਖ ਸੇਵਾਦਾਰ ਨੂੰ ਲੈ ਕੇ ਵਿਵਾਦ ਹੋਣਾ, ਇਹ ਇਸ ਬਾਰੇ ਕੀ ਕਹਿਣਾ ਚਾਹੋਗੇ, ਕਿੰਨਾ ਕੁ ਚੰਗਾ ਲੱਗਦਾ?
ਵੇਖੋ ਜੀ, ਇਹ ਤੇ ਸੰਗਤ ਨੂੰ ਵੀ ਪਤਾ ਵਾ, ਬਾਕੀ ਸੰਗਤ ਨਹੀਂ ਇਹ ਚਾਹੁੰਦੀ ਵਿਵਾਦ ਹੋਵੇ। ਉਹ ਕੋਈ ਸ਼ਰਾਰਤੀ ਅਨਸਰ ਕੋਈ ਦੋ ਚਾਰ ਹੁੰਦੇ ਆ, ਉਹ ਤਮਾਸ਼ਾ ਵੇਖਣ ਲਈ ਕਰਦੇ ਆ ਵੀ ਵਿਵਾਦ ਹੋਵੇ। ਬਾਕੀ ਤੁਹਾਡੇ ਸਾਹਮਣੇ ਸੰਗਤ ਕਿੰਨੇ ਆਰਾਮ ਦੇ ਨਾਲ ਕੋਈ ਪ੍ਰਸ਼ਾਦਾ ਛਕ ਰਹੀ ਆ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਦਰਬਾਰ ਦੇ ਵਿੱਚ ਬੈਠਾ ਸੇਵਾ, ਕੋਈ ਬਾਣੀ ਸੁਣ ਰਿਹਾ ਵਾ। ਇਸ ਕਰਕੇ ਸਭ ਵਿਚਾਰਾਂ ਜਿਹੜੀਆਂ ਵਾ ਹੋ ਰਹੀਆਂ ਵਾ। ਬਾਕੀ ਇਹੋ ਜਿਹੀ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਬਾਕੀ ਲੰਗਰ ਸੰਗਤ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਸਭ ਕੁਝ ਜੋ ਇਹ ਲੰਗਰ ਜਿਹੜਾ ਵਾ ਚੱਲ ਰਿਹਾ।
ਬਾਬਾ ਜੀ, ਜਿਹੜਾ ਅੱਜ ਗੁਰਦੁਆਰਾ ਦਮਦਮਾ ਸਾਹਿਬ ਡੇਰਾ ਬਾਬਾ ਮੂਲਾ ਸਿੰਘ ਜੀ ਦੇ ਵਿਖੇ ਜਿਹੜਾ ਇੱਕ ਮੁੱਖ ਸੇਵਾਦਾਰ ਨੂੰ ਲੈ ਕੇ ਵਿਵਾਦ ਛਿੜਿਆ, ਕੀ ਕਹਿਣਾ ਚਾਹੋਗੇ ਉਸ ਸੰਬੰਧ?
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਦਾਸ ਸਪਸ਼ਟ ਕਰੇ ਵੀ ਇਦਾਂ ਦਾ ਵਿਵਾਦ ਵਾਲੀ ਕੋਈ ਗੱਲ ਨਹੀਂ, ਕਿਉਂਕਿ ਹਰ ਇੱਕ ਦਾ ਕੋਈ ਅਧਿਕਾਰ ਖੇਤਰ ਹੁੰਦਾ। ਕੋਈ ਸਿਪਾਹੀ ਉੱਠ ਕੇ ਆਖੇ ਵੀ ਮੈਂ ਡੀਐਸਪੀ ਨੂੰ ਐਸਪੀ ਜਾਂ ਐਸਐਸਪੀ ਬਣਾ ਦਾਂ, ਤਾਂ ਇਹ ਉਹਦਾ ਅਧਿਕਾਰ ਨਹੀਂ। ਇਸੇ ਤਰ੍ਹਾਂ ਜਦੋਂ ਕੋਈ ਸਾਧੂ ਸੰਤ ਨੂੰ ਕਿਸੇ ਨੂੰ ਅੱਗੇ ਉਤਰਾਧਿਕਾਰੀ ਥਾਪਣਾ ਹੈ, ਜਥੇਬੰਦੀਆਂ ਦਾ ਅਧਿਕਾਰ ਖੇਤਰ ਹੈ, ਤਾਂ ਜਥੇਬੰਦੀਆਂ ਨੇ ਬਾਬਾ ਸ਼ਮਸ਼ੇਰ ਸਿੰਘ ਜੀ ਨੂੰ ਥਾਪਿਆ ਤੇ ਤੁਸੀਂ ਵੇਖ ਰਹੇ ਹੋ ਸੰਗਤ ਬੈਠੀ ਉਹਨਾਂ ਨਾਲ, ਤੇ ਉਹਨਾਂ ਨੇ ਬਾਬਾ ਜੋਗਿੰਦਰ ਸਿੰਘ ਜੀ ਦੀ ਸੇਵਾ ਕੀਤੀ ਹੁਕਮ 'ਚ ਰਹਿ ਕੇ। ਜੇ ਉਹ ਪਰਿਵਾਰ ਨੇ ਤੇ ਉਹ ਸੇਵਾਦਾਰ ਵੀ ਨੇ, ਤਾਂ ਉਹਨਾਂ ਨੇ ਹੁਕਮ ਵਿੱਚ ਰਹਿ ਕੇ ਸੇਵਾ ਕੀਤੀ, ਇਸ ਕਰਕੇ ਹਰ ਪੱਖ ਤੋਂ ਉਹ ਯੋਗ ਨੇ ਤੇ ਮਹਾਰਾਜ ਦੀ ਕਿਰਪਾ ਉਹਨਾਂ ਤੇ ਹੋਈ। ਅੱਜ ਉਹਨਾਂ ਦੀ
ਇੱਕ ਪਾਸੇ ਭਾਈ ਮਨਜੀਤ ਸਿੰਘ ਵੱਲੋਂ ਵੀ ਇੱਥੋਂ ਦਾ ਮੁੱਖ ਸੇਵਾਦਾਰ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਤੇ ਉਹਨਾਂ ਵੱਲੋਂ ਇਹ ਦਾਅਵਾ ਵੀ ਕੀਤਾ ਜਾ ਰਿਹਾ ਕਿ ਸੰਗਤ ਉਹਨਾਂ ਦੇ ਨਾਲ ਆ।
ਵੇਖੋ ਜੀ, ਦਾਅਵਾ ਜਿਹਨੇ ਕਰਨਾ ਉਹਨੇ ਕੋਈ ਨਾ ਕੋਈ ਗੱਲ ਤਾਂ ਕਹਿਣੀ ਹੈ। ਤਾਂ ਜਿਹੜੇ ਇਲਾਕੇ ਦੇ ਕੁਝ ਲੋਕ ਨੇ, ਬਹੁਤੇ ਮੋਹਤਬਰ ਲੋਕਾਂ ਨੂੰ ਹੁੰਦਾ ਵੀ ਸਾਡਾ ਬੰਦਾ ਜਿਹੜਾ ਉਹ ਬਹਿ ਜੇ ਤੇ ਸਾਡੀ ਦਖਲਅੰਦਾਜ਼ੀ ਵੱਧ ਜੇ, ਤਾਂ ਮੋਹਤਬਰ ਬੰਦਿਆਂ ਨੇ, ਸਿਆਸੀ ਬੰਦਿਆਂ ਨੇ, ਕੁਝ ਗਲਤ ਰੰਗਤ ਦੇ ਕੇ ਸ਼ਰਾਰਤੀ ਬੰਦਿਆਂ ਨੇ ਇਹ ਮਸਲਾ ਬਣਾਇਆ। ਮਸਲਾ ਬਣਨਾ ਨਹੀਂ ਸੀ। ਭਾਈ ਮਨਜੀਤ ਸਿੰਘ ਮੈਨੂੰ ਨਹੀਂ ਸੀ ਲੱਗਦਾ ਵੀ ਇਸ ਚੀਜ਼ ਦੇ ਕੋਈ ਚਾਹਵਾਨ ਸੀ ਵੀ ਇਦਾਂ ਦਾ ਕੁਝ ਹੋਵੇ, ਪਰ ਗਲਤ ਬੰਦਿਆਂ ਦੇ ਹੱਥ ਚੜ੍ਹ ਗਏ। ਚਲੋ ਮਹਾਰਾਜ ਸੁਮੱਤ ਬਖਸ਼ੇ, ਕਿਤੇ ਬਹਿ ਕੇ ਵਿਚਾਰ ਕਰਕੇ ਉਹਨਾਂ ਨੂੰ ਵੀ ਆਪਾਂ ਸਮਝਾ ਕੇ ਮਸਲਾ ਹੱਲ ਕਰ ਸਕਦੇ ਹਾਂ ਵੀ ਜਥੇਬੰਦੀਆਂ ਨੇ।
ਇਸ ਸੰਬੰਧ ਵਿੱਚ ਕੋਈ ਤੁਹਾਡੀ ਗੱਲਬਾਤ ਹੋਈ ਭਾਈ ਮਨਜੀਤ ਸਿੰਘ ਨਾਲ?
ਹਾਂਜੀ, ਬਿਲਕੁਲ ਹੋਈ। ਉਹ ਬ- ਬੜੀਆਂ ਗੱਲਾਂ ਨਾਲ ਸਹਿਮਤ ਵੀ ਹੋਏ, ਪਰ ਜਿਹੜੇ ਉਹਨਾਂ ਦੇ ਨਾਲ ਬੰਦੇ ਨੇ ਉਹ ਉਹਨਾਂ ਨੂੰ ਬਹਿਣ ਨਹੀਂ ਦੇ ਰਹੇ।
ਪਿੱਛੋਂ ਜੀ ਕਿ ਇਹ ਵਿਵਾਦ ਹੱਲ ਹੋ ਸਕਦਾ?
ਬਿਲਕੁਲ ਜੀ, ਹੱਲ ਤਾਂ ਹੋਣਾ ਹੀ ਚਾਹੀਦਾ। ਗੁਰੂ ਘਰ ਦੇ ਵਿੱਚ ਹੀ ਜੇ ਹੱਲ ਨਾ ਹੋਇਆ ਤੇ ਲੋਕਾਂ ਦੇ ਮਸਲੇ ਕਿੱਦਾਂ ਹੱਲ ਹੋਣਗੇ?
ਕਿਉਂਕਿ ਸਿੱਖ ਕੌਮ ਤਾਂ ਵੇਖੋ ਆਪਾਂ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ, ਜੇ ਗੁਰੂ ਘਰ ਦੇ ਵਿੱਚ ਇਹੋ ਜਿਹੇ ਵਿਵਾਦ ਹੋਣਗੇ ਉਹ ਕੀ ਸੰਦੇਸ਼ ਜਾਵੇਗਾ?
ਆ ਬਿਲਕੁਲ ਜੀ। ਨਹੀਂ, ਗੁਰੂ ਘਰ ਦੇ ਵਿੱਚ ਵਿਵਾਦ ਹੋਣਾ ਨਹੀਂ ਚਾਹੀਦਾ। ਮੈਂ ਇਹ ਕਹਿੰਦਾ ਵੀ ਜਿਹੜੇ ਬੰਦੇ ਭਾਈ ਮਨਜੀਤ ਸਿੰਘ ਨੂੰ ਉਹਨਾਂ ਦਾ ਮੋਢਾ ਵਰਤ ਕੇ ਆਪਣੀਆਂ ਕਿੜਾਂ ਕੱਢ ਰਹੇ ਨੇ, ਆਪਣੇ ਸਵਾਰਥਾਂ ਲਈ ਇਹ ਸਾਰਾ ਕੁਝ ਕਰ ਰਹੇ ਨੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਗੁਰੂ ਘਰ।
ਨਹੀਂ, ਕਿਹੋ ਜਿਹੀ ਕਿਹੜਾ ਭਾਈ ਸ਼ਮਸ਼ੇਰ ਸਿੰਘ ਨਾਲ ਇਲਾਕੇ ਦੀ ਸੰਗਤ?
ਬਸ ਇਹੀ ਗੱਲ ਹੈ ਵੀ ਜਿਹੜਾ ਬੰਦਾ ਇਹਨਾਂ ਇਹ ਚਾਹੁੰਦੇ ਨੇ ਵੀ ਸਾਡੇ ਧੌਣ ਨਵਾ ਕੇ ਚੱਲੇ, ਜੋ ਅਸੀਂ ਕਹੀਏ ਗਲਤ ਵੀ ਹੋਵੇ ਉਹਨੂੰ ਮੰਨੇ, ਤਾਂ ਇਹ ਗੱਲਾਂ ਨਹੀਂ ਬਣਦੀਆਂ। ਜਿਹਨੇ ਗੁਰੂ ਘਰ ਬਹਿਣਾ ਉਹ ਉਹਦੇ ਵਿੱਚ ਵੀ ਕੁਝ ਨਾ ਕੁਝ ਜੁਰਤ ਹੋਣੀ ਚਾਹੀਦੀ ਹੈ। ਇਹ ਗੁਰੂ ਘਰ ਇਦਾਂ ਨਹੀਂ ਚੱਲਦੇ।
ਅੱਛਾ, ਇੱਕ ਸੰਗਤ ਨਾਲ ਵੀ ਉੱਥੇ ਗੱਲਬਾਤ ਅਸੀਂ ਕੀਤੀ ਹੈ, ਉਹਨਾਂ ਵੱਲੋਂ ਕਿਹਾ ਗਿਆ ਕਿ ਪੱਚੀ ਕੁ ਸਾਲ ਹੋ ਗਏ ਆ ਭਾਈ ਮਨਜੀਤ ਸਿੰਘ ਨੂੰ ਨਿਸ਼ਕਾਮ ਸੇਵਾ ਕਰਦਿਆਂ ਨੂੰ।
ਹਾਂਜੀ, ਬਿਲਕੁਲ ਜੀ, ਰਜਿਸਟਰ ਪਏ ਨੇ, ਰਜਿਸਟਰਾਂ ਦੇ ਉੱਤੇ ਮਾਇਆ ਚੜ੍ਹਦੀ ਰਹੀ ਹੈ ਸਾਰੀ, ਉਹ ਅਸੀਂ ਆਪ ਵੇਖੇ ਨੇ, ਤੇ ਇਹ ਗੱਲਾਂ ਕਹਿਣੀਆਂ ਬਿਲਕੁਲ ਮਤਲਬ ਗਲਤ ਨੇ। ਇਹ ਬਿਲਕੁਲ।
ਦੇਖੋ ਜੀ, ਬਾਬਾ ਮੂਲਾ ਸਾਹਿਬ ਤੋਂ ਲੈ ਕੇ ਉਹ ਤੋਂ ਬਾਅਦ ਬਾਬਾ ਜੋਗਿੰਦਰ ਸਿੰਘ ਜੀ ਸੰਤ ਬਾਬਾ, ਉਹਨਾਂ ਬਹੁਤ ਸੇਵਾ ਸੇ ਨਿਭਾਈ ਹੈ। ਹੁਣ ਉਹ ਸੱਚਖੰਡ ਨੂੰ ਚਲੇ ਗਏ ਔਰ ਉਹਨਾਂ ਦੇ ਨਾਲ ਉਹਨਾਂ ਦੇ ਸੁਪੁੱਤਰ ਬਾਬਾ ਸ਼ੇਰ ਸਿੰਘ ਜੀ ਨੇ ਬਹੁਤ ਸੇਵਾ ਨਿਭਾਈ। ਉਹਨਾਂ ਦਾ ਹੱਕ ਬਣਦਾ ਸੀ, ਸਾਰੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਹੱਕ ਦਵਾਤਾ, ਦਸਤਾਰ ਸਜਾਤੀ ਹੈ। ਇੱਥੋਂ ਦੇ ਹੁਣ ਮੁਖੀ ਬਾਬਾ ਸ਼ਮਸ਼ੇਰ ਸਿੰਘ ਜੀ ਹਨ। ਤੇ
ਨੇ ਇੱਕ ਪਾਸੇ ਭਾਈ ਮਨਜੀਤ ਸਿੰਘ ਜਿਹੜੇ ਇੱਥੋਂ ਦੇ ਸੇਵਾਦਾਰ ਰਹੇ, ਗ੍ਰੰਥੀ ਸਿੰਘ ਰਹੇ, ਉਹਨਾਂ ਵੱਲੋਂ ਵੀ ਮੁੱਖ ਸੇਵਾਦਾਰ ਹੋਣ ਦਾ ਜਿਹੜਾ ਸੰਗਤ
ਨਹੀਂ ਜੀ ਨਹੀਂ, ਇਹ ਇਹ ਦਸਤਾਰ ਉਹਦੀ ਹੁੰਦੀ ਜਿਹਨੂੰ ਜਥੇਬੰਦੀਆਂ ਦੇ ਆ, ਚਾਹੇ ਜਿਹਨੂੰ ਇਲਾਕਾ ਮੰਨਦਾ।
ਜੋ ਮਰਜ਼ਾਦਾ ਹੈ, ਮਰਜ਼ਾਦਾ ਇਹਨਾਂ ਦੀ ਬਣਦੀ, ਮਰਜ਼ਾਦਾ ਦੇ ਹਿਸਾਬ ਨਾਲ ਇਹਨਾਂ ਨੂੰ ਪੱਗ ਬੰਦੀ। ਜਿੰਨੇ ਵੀ ਜਥੇਬੰਦੀਆਂ ਆਈਆਂ ਹੈ, ਉਹਨਾਂ ਸਾਰੀਆਂ ਨੇ ਬਾਬਾ ਸ਼ਮਸ਼ੇਰ ਸਿੰਘ ਜੀ ਦੇ ਹੱਕ ਦੇ ਵਿੱਚ ਉਹਨਾਂ ਨੂੰ ਦਸਤਾਰਬੰਦੀ ਕੀਤੀ, ਬਣਦੀ ਵੀ ਇਹਨਾਂ ਦੀ।
ਜਿਸ ਤਰ੍ਹਾਂ ਬਾਬਾ ਜੀ ਤੁਸੀਂ ਗੱਲ ਕੀਤੀ ਹੈ ਵੀ ਜਥੇਬੰਦੀਆਂ ਆਈਆਂ, ਜਥੇਬੰਦੀਆਂ ਨੇ ਭਾਈ ਮਨਜੀਤ ਸਿੰਘ ਨਾਲ ਕੋਈ ਗੱਲਬਾਤ ਕੀਤੀ ਇਸ ਸੰਬੰਧ ਦੇ ਵਿੱਚ, ਕੋਈ ਇਹ ਵਿਵਾਦ ਨਾ ਹੋਣ ਹੀ ਨਾ ਦਿੰਦੇ?
ਬਾਬਾ ਜੀ ਉਹਨਾਂ ਦੇ ਜਥੇਬੰਦੀਆਂ ਨਾਲ ਵੇਖੇ ਨਾ ਆਇਆ ਵੀ ਨਹੀਂ ਉਹਨਾਂ ਕੋਲ, ਨਾ ਮਹਾਂਪੁਰਖਾਂ ਕੋਲ ਆਇਆ ਹੀ ਉਹ, ਨਾ ਮੱਥਾ ਟੇਕ ਕੇ ਆ ਕੇ ਨਾ ਕਿਸੇ ਨੇ ਬੁਲਾਇਆ ਹੀ ਆ।
ਅੱਛਾ ਜੀ,
ਉਹ ਆਪੇ ਬੰਨ ਕੇ ਬੈ- ਬੈਠਾ ਰਿਹਾ ਬੈਠਾ ਰਿਹਾ, ਠੀਕ ਹੈ ਨਾ। ਇਹ ਜਥੇਬੰਦੀਆਂ ਦੀ ਗੱਲ ਹੁੰਦੀ ਹੈ, ਗੁਰੂ ਘਰ ਦਾ ਜਿਹੜਾ ਪਹਿਰਾ ਚੱਲਦਾ ਹੈ ਨਾ, ਕਿ ਜਥੇਬੰਦੀਆਂ ਟਕਸਾਲ ਦੇ ਨਾਲ ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਖ ਸਾਰਿਆਂ ਨੇ ਗੁਰਮਤਾ ਕਰਕੇ ਜਿਹਨੂੰ ਬਣਦੀ ਉਹਨੂੰ ਦਿੰਦੇ ਆ। ਕਿਉਂਕਿ ਹਾਂਜੀ ਪਿੰਡ ਰਾਏ ਟਕਸਾਲ ਜਿਹੜੀ ਆ, ਉਹ ਵੀ ਮੁੱਖ ਸੇਵਾਦਾਰ ਹੈ ਬਾਬਾ ਹਰਨਾਮ ਸਿੰਘ ਜੀ, ਉਹ ਵੀ ਇਹਨਾਂ ਦੇ ਨਾਲ ਨੇ।
ਠੀਕ ਹੈ ਜੀ,
ਸਾਰੇ ਨਿਹੰਗ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਖ, ਬਾਬਾ ਦਿਲਬਾਗ ਸਿੰਘ ਜੀ ਹਲਕੇ ਵਾਲੇ ਕਾਰ ਸੇਵਾ ਵਾਲੇ, ਹੋਰ ਹੀ ਮਹਾਂਪੁਰਖ ਸਾਰੇ ਇਹਨਾਂ ਦੇ ਨਾਲ ਨੇ, ਕਿਉਂਕਿ ਸਚਾਈ ਹੈ, ਕੋਈ ਧੜਾਬਾਜ਼ੀ ਨਹੀਂ, ਇਹ ਸਚਾਈ ਹੈ ਵੀ ਇਹਨਾਂ ਦੀ ਬਣਦੀ ਛੋਟੇ ਹੁੰਦੇ ਤੋਂ ਲੈ ਕੇ ਇਹਨਾਂ ਗੁਰੂ ਘਰ ਦੇ ਵਿੱਚ ਸੇਵਾ ਕੀਤੀ, ਸ਼ਾਂਤੀ ਦੇ ਨਾਲ ਦਸਤਾਰਬੰਦੀ ਕੀਤੀ, ਇਹਦਾ ਰੌਲਾ ਨਹੀਂ ਕੋਈ ਵੀ, ਨਾ ਕਿਸੇ ਨਾਲ ਰੌਲਾ ਨਹੀਂ ਇਹਨਾਂ ਦਾ, ਇਹਨਾਂ ਦੀ ਬਣਦੀ ਹੈ, ਬਣਦਾ ਹੱਕ ਇਹਨਾਂ ਨੂੰ ਦਿੱਤਾ ਸੰਗਤ ਨੇ, ਸੰਗਤ ਨੇ ਦਿੱਤਾ, ਸੰਗਤ ਦੀ ਸ਼ੈ ਹੈ।
ਬਿਲਕੁਲ ਠੀਕ ਹੈ।
ਹਾਂਜੀ, ਗਾਂਹ।
ਅੱਜ ਸੰਪੂਰਨ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਨਿਰਮਲੇ ਸੰਤਾਂ ਵੱਲੋਂ, ਕਾਰ ਸੇਵਾ ਵਾਲੇ ਸੰਤਾਂ ਵੱਲੋਂ ਅਤੇ ਦਮਦਮੀ ਟਕਸਾਲ ਹੋਰ ਵੀ ਇਲਾਕੇ ਦੀਆਂ ਸੰਗਤਾਂ ਵੱਲੋਂ ਤੌਰ ਤੇ ਬਿਲਕੁਲ ਰਜਾਮੰਦਗੀ ਸਹਿਮਤੀ ਦੇ ਨਾਲ ਜਿਹੜੀ ਦਸਤਾਰਬੰਦੀ ਆ ਉਹ ਬਾਬੇ ਸ਼ਮਸ਼ੇਰ ਸਿੰਘ ਨੂੰ ਕੀਤੀ ਆ। ਹੁਣ ਇੱਥੇ ਜਿਹੜੇ ਮੁੱਖ ਸੇਵਾਦਾਰ ਉਹ ਬਾਬਾ ਸ਼ਮਸ਼ੇਰ ਸਿੰਘ ਜੀ ਹੋਣਗੇ।
ਜੀਤ ਸਿੰਘ ਇਹ ਰਦਾਸੀਆ ਸਿੰਘ ਹੀ ਛੋਟਾ ਹੁੰਦਾ ਤੋਂ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਦੀ ਸੇਵਾ ਇੱਥੇ ਕਰਦਾ। ਮਨ ਦੇ ਵਿੱਚ ਕੋਈ ਲਾਲਚ ਨਹੀਂ। ਇਹ ਸਾਰੀਆਂ ਨਗਰ ਦੀਆਂ ਸੰਗਤਾਂ ਨੇ ਇਹਨਾਂ ਨੂੰ ਸੇਵਾ ਜਿਹੜੀ ਅੱਜ ਸੌਂਪੀ ਆ। ਸੰਗਤਾਂ ਨੇ ਇਹ ਚਾਹਿਆ ਵੀ ਭਾਈ ਮਨਦੀਪ ਮਨਜੀਤ ਸਿੰਘ ਨੂੰ ਸਾਰੀ ਸੇਵਾ ਜਿਹੜੀ ਉਹ ਦਿੱਤੀ ਜਾਵੇ ਤੇ ਅੱਜ ਦਸਤਾਰਬੰਦੀ ਜਿਹੜੀ ਉਹ ਅੱਜ ਹੋਈ ਆ। ਤੇ ਚਲੋ ਮਹਾਰਾਜ ਚੜ੍ਹਦੀ ਕਲਾ ਰੱਖੇ, ਸਾਰਾ ਨਗਰ ਇਹਦੇ ਨਾਲ ਆ ਭਾਈ ਮਨਜੀਤ ਸਿੰਘ ਦੇ। ਤੇ ਇਹ ਜਿਹੜੀ ਪੜਾਅ ਦੀ ਸੇਵਾ ਇਹ ਭਾਈ ਮਨਜੀਤ ਸਿੰਘ ਨੂੰ ਦਿੱਤੀ ਅੱਜ।
ਅੱਜ ਸੰਗਤਾਂ ਇੱਥੇ ਗੁਰਦੁਆਰਾ ਸਾਹਿਬ 'ਚ ਪਹੁੰਚੀਆਂ, ਦੋ ਧਿਰਾਂ ਦੇ ਦਸਤਾਰਬੰਦੀ ਹੋ ਰਹੀ ਹੈ, ਕੀ ਕਾਰਨ ਹੈ ਇਸ ਚੀਜ਼ ਦਾ?
ਉਹਦੇ ਵਿੱਚ ਅਸਲ ਕਾਰਨ ਇਹ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਦਰਬਾਰ ਹੈ ਜੀ, ਇਹ ਸੰਗਤਾਂ ਨੇ ਤਿਆਰ ਕੀਤਾ, ਸੰਗਤਾਂ ਨੇ ਬਣਾਇਆ ਸੀ। ਬਾਬਾ ਮੂਲਾ ਸਿੰਘ ਜੀ ਪਹਿਲੇ ਦੇ ਸੇਵਾਦਾਰ ਹੋਏ ਨੇ। ਉਸ ਤੋਂ ਬਾਅਦ ਉਹਨਾਂ ਦੇ ਭਰਾਤਾ ਜੀ ਨੇ ਉਹਨਾਂ ਨੂੰ ਗੱਦੀ ਦੇ ਦਿੱਤੀ, ਬਿਨਾਂ ਆਗਿਆ ਤੋਂ ਬੜਾ ਸਖਤ ਵੱਡੀ ਤੋਂ ਹੋਵੇ ਸਾਰਾ ਕੁਝ ਹੋ ਗਿਆ। ਉਸ ਤੋਂ ਬਾਅਦ ਦੇ ਵਿੱਚ ਹੁਣ ਬਾਬਾ ਜੋਗਿੰਦਰ ਸਿੰਘ ਜੀ ਪੂਰੇ ਹੋ ਗਏ ਨੇ ਜੀ। ਅਸਲ ਬਾਬਾ ਮਨਜੀਤ ਸਿੰਘ ਜਿਹੜਾ ਸੇਵਾ ਦਾ ਹੱਕਦਾਰ ਆ, ਉਹਨੇ ਬਹੁਤ ਬਾਬਾ ਜੀ ਦੇ ਨਾਲ ਸੇਵਾ ਕੀਤੀ ਆ। ਉਹਦਾ ਧੀ ਨਹੀਂ, ਪੁੱਤਰ ਨਹੀਂ, ਨਾ ਉਹਨੇ ਕੋਈ ਤਨਖਾਹ ਲਈ ਆ, ਨਿਸ਼ਕਾਮ ਸੇਵਾ, ਸੰਗਤਾਂ ਦੇ ਵਿੱਚੋਂ ਵਿਚਰ ਕੇ ਰਹਿੰਦਾ, ਬੜੀਆਂ ਸੋਹਣੀਆਂ ਸੇਵਾਵਾਂ ਨੇ, ਸੰਗਤ ਦੀ ਬਹੁਤ ਇੱਜ਼ਤ ਕਰਦਾ। ਗੁਰੂ ਗ੍ਰੰਥ ਸਾਹਿਬ ਦੇ ਬਹੁਤ ਤਾਬਿਆ ਜੀ, ਉਹਦਾ ਅਰਦਾਸ ਸਿੰਘ ਆ ਜੀ। ਗੁਰੂ ਮਹਾਰਾਜ ਦਾ ਪ੍ਰਕਾਸ਼ ਉਹਦੇ ਦਿਨੇ ਕਰਨਾ, ਤਿੰਨ ਵਜੇ ਉਹਦੀ ਸੇਵਾ ਸਭ ਤੋਂ ਪਹਿਲਾਂ ਇਸ ਗੁਰਦੁਆਰੇ ਦੇ ਵਿੱਚ ਬਾਬਾ ਮੁੱਲਾ ਜੀ ਦੇ ਡੇਰੇ ਤੋਂ ਬਾਅਦ ਜਾ ਕੇ ਸਾਡੇ ਇਲਾਕੇ ਦੇ, ਉਸ ਤੋਂ ਬਾਅਦ ਦੂਜੇ ਦਰਬਾਰਾਂ ਤੋਂ ਬਾਅਦ। ਇਸ ਕਰਕੇ ਜੋ ਇਲਾਕੇ ਦੀ ਸੰਗਤ ਹੈ, ਜੋ ਪੰਚ ਸਰਪੰਚ ਨੇ ਇਸ ਏਰੀਏ ਦੇ ਜੀ, ਘੱਟੋ ਘੱਟ ਵੀਹ ਪੱਚੀ ਤੀਹ ਸਰਪੰਚ ਮਿਲ ਕੇ ਚਲੋ, ਉਹ ਸਾਰੇ ਹੀ ਬਾਬਾ ਮਨਜੀਤ ਸਿੰਘ ਨੂੰ ਚਾਹੁੰਦੇ ਆ, ਕਿਉਂਕਿ ਜਦੋਂ ਉਹਦਾ ਪਰਿਵਾਰ ਹੀ ਨਹੀਂ ਹੈਗਾ ਜੀ, ਭਰਾਵਾਂ ਨੂੰ ਸਾਰਾ ਕੁਝ ਉਹ ਤਿਆਗ ਕੇ ਇੱਧਰ ਆ ਗਿਆ, ਨਾ ਉਹਦਾ ਕੋਈ ਪਿੱਛੇ ਆ, ਨਾ ਉਹਦਾ ਅੱਗੇ।
ਜੀ।
ਉਹ ਬੇਨਤੀ ਇੱਕ ਹੀ ਕਰਦਾ ਜੀ ਸੰਗਤਾਂ ਨੂੰ ਕਿ ਮੈਂ ਜਾਂ ਤਾਂ ਸੰਗਤ ਦਾ ਤੇ ਜਾਂ ਮੈਂ ਇਸ ਗੁਰੂ ਗ੍ਰੰਥ ਸਾਹਿਬ ਦਾ ਪੁੱਤਰ ਆ ਤੇ ਮੈਂ ਇੱਥੇ ਹੀ ਰਹਿਣਾ, ਮੈਂ ਜਾਣਾ ਕਿੱਥੇ। ਇਸ ਕਰਕੇ ਇਲਾਕੇ ਦੀ ਜਿਹੜੀ ਸੰਗਤ
ਕੁਝ ਗੱਲਾਂ ਨਸ਼ੇ ਨੂੰ ਲੈ ਕੇ ਵੀ ਆਈਆਂ ਕਿ ਮਤਲਬ ਇੱਥੇ ਡੋਪ ਟੈਸਟ ਵੀ ਕਰਾਏ ਜਾਣ ਤੇ ਉਹਨੂੰ ਗੱਦੀ ਦਿੱਤੀ।
ਉਹ ਤੇ ਜੋ ਜੀ ਸੰਗਤ ਚਾਹੁੰਦੀ ਉਹ ਕਰ ਸਕਦੀ ਆ। ਇਕੱਲਾ ਮੇਰੇ ਅਧਿਕਾਰ ਖੇਤਰ 'ਚ ਤੇ ਆਉਂਦਾ ਨਹੀਂ ਜੀ, ਮੈਂ ਤੇ ਇੱਕ ਸਰਪੰਚ ਹੋਣ ਦੇ ਨਾਤੇ ਜਾਂ ਇਲਾਕੇ ਦੇ ਨਾਲ ਸੰਗਤ ਵਿੱਚ ਮੈਂ ਵੀ ਵਿਚਰਦਾ।
ਤੁਹਾਡੀ ਕੀ ਰਾਏ ਆ?
ਬਿਲਕੁਲ ਜੀ, ਮੇਰੀ ਰਾਏ ਤੇ ਇਹੀ ਹੈ ਜੋ ਕਿ ਬਾਬਾ ਮਨਜੀਤ ਸਿੰਘ ਨੂੰ ਦਸਤਾਰਬੰਦੀ ਸੰਗਤ ਵੱਲੋਂ ਕੀਤੀ ਗਈ ਹੈ ਜੀ, ਸਭ ਤੋਂ ਗੁਰੂ ਘਰ ਦੇ ਵਿੱਚ ਜੋ ਮਰਿਆਦਾ ਹੈ ਉਹ ਗੁਰੂ ਸਾਹਿਬ ਨੇ ਤਾਂ ਸਾਨੂੰ ਪਹਿਲੋਂ ਵਡਿਆਈ ਸੰਗਤ ਨੂੰ ਦਿੱਤੀ ਹੈ ਜੀ। ਤੇ ਜੇ ਸੰਗਤ ਦਿੰਦੀ ਆ ਵਡਿਆਈ ਇਸ ਚੀਜ਼ ਦੀ, ਬਾਬਾ ਮਨਜੀਤ ਸਿੰਘ ਨੂੰ ਦਸਤਾਰਬੰਦੀ ਕਰਦੀ ਆ, ਇਸ ਤੋਂ ਵੱਡਾ ਮੈਂ ਕਹਿੰਦਾ ਜੀ
ਕੀ ਨਾਮ ਕੀ ਮੈਂ ਆਪਣਾ ਪਿੰਡ ਕਿਹੜਾ?
ਮੇਰਾ ਪਿੰਡ ਬਸਤੀ ਸ਼ਾਮੇ ਵਾਲੀ ਜੀ, ਪਿੰਡ।
ਅ, ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਸਤਨਾਮ ਸਿੰਘ ਹੈ ਜੀ, ਮੈਂ ਮੌਜੂਦਾ ਸਰਪੰਚ ਪਿੰਡ ਜੋਗੇਵਾਲ ਤੋਂ।
ਅੱਛਾ ਜੀ, ਇਹ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇਹ ਅ, ਡੇਰਾ ਬਾਬਾ ਮੁੱਲਾ ਸਿੰਘ ਗੁਰਦੁਆਰਾ ਦਮਦਮਾ ਸਾਹਿਬ ਦੇ ਵਿੱਚ ਅ, ਜਿਹੜਾ ਉੱਤਰਾਧਿਕਾਰੀ ਨੂੰ ਲੈ ਕੇ ਜਾਂ ਮੁੱਖ ਸੇਵਾਦਾਰ ਨੂੰ ਲੈ ਕੇ ਜਿਹੜਾ ਵਿਵਾਦ ਚੱਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਵੇਖੋ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿਵਾਦ ਕੋਈ ਨਹੀਂ ਗਾ। ਇਹ ਵੇਖੋ, ਬਾਬਾ ਜੋਗਿੰਦਰ ਸਿੰਘ ਜੀ ਪੂਰੇ ਆ, ਦੁਸਹਿਰਾ ਬਣਦਾ ਦਸਵਾਂ ਅੱਜ ਉਹਨਾਂ ਦਾ। ਤਾਂ ਜਿਹੜੀਆਂ ਸੰਪਰਦਾਵਾਂ ਆਈਆਂ ਸੀ, ਇਹ ਨਹੀਂ ਪਤਾ ਕਿਹੜੇ ਕਿਹੜੇ ਸਿੰਘ ਆਏ ਉਧਰੋਂ ਵੀ। ਉਹ ਸੰਪਰਦਾਵਾਂ ਨੇ ਇਹ ਗੱਲ ਕਹੀ ਵੀ ਪਿਓ ਦੀ ਪੱਗ ਦਾ ਹੱਕ ਤਾਂ ਬਾਬੇ ਸ਼ਮਸ਼ੇਰ ਨੂੰ ਬਣਦਾ ਹੈ।
ਹੂੰ।
ਉਸ ਗੱਲ 'ਚ ਅਸੀਂ ਸਹਿਮਤ ਹਾਂ, ਕਿਉਂਕਿ ਉਹ ਪਿਓ ਦੀ ਪੱਗ ਆ, ਅਸੀਂ ਕਿਵੇਂ ਰੋਕ ਲਾਂਗੇ? ਨਹੀਂ ਰੋਕ ਸਕਦੇ। ਤਾਂ ਨਗਰ ਦੀ ਜਿਹੜੀ ਸੰਗਤ ਦੀ ਪੱਗ ਆ, ਉਹ ਨਗਰ ਨੇ ਫੇਰ ਅੱਜ ਨਗਰ ਤੋਂ ਸੁਝਾਅ ਲਿਆ ਵੀ ਨਗਰ ਨੂੰ ਪੁੱਛਿਆ ਵੀ ਕੀ ਚਾਹੁੰਦੇ ਜੋ, ਉਹ ਸਿੰਘਾਂ ਜੈਕਾਰੇ ਛੱਡਦੇ ਨੇ। ਸਿੰਘਾਂ ਨੇ ਬਾਬੇ ਮਨਜੀਤ ਸਿੰਘ ਨੂੰ ਅੱਜ ਫੇਰ ਪੱਗ ਜਿਹੜੀ ਉਹ ਭੇਟ ਕਰ ਦਿੱਤੀ ਆ। ਅੱਜ ਉਦੋਂ ਨਾਲੋਂ ਸੰਗਤ ਜਿਹੜੀ ਬਹੁਤ ਜ਼ਿਆਦਾ ਸੀ ਤੇ ਅੰਦਰ ਸਿੰਘਾਂ ਅਰਦਾਸ ਕੀਤੀ। ਅਰਦਾਸ ਕਰਕੇ ਸਿੰਘਾਂ ਨੇ ਬਾਬਾ ਮਨਜੀਤ ਸਿੰਘ ਜਥੇਦਾਰ ਨੂੰ ਇੱਥੇ ਲੈਂਦਾ ਸਟੇਜ ਤੇ।
ਅੱਛਾ, ਬਾਬਾ ਬਾਬਾ ਮਨਜੀਤ ਸਿੰਘ ਨੂੰ ਇਹ ਕਿਉਂ ਮੁੱਖ ਸੇਵਾਦਾਰ ਦੀ ਪੱਗ ਸੰਗਤ ਵੱਲੋਂ ਸੌਂਪੀ ਗਈ?
ਵੇਖੋ, ਤਕਰੀਬਨ ਕੋਈ ਪੱਚੀ ਤੋਂ ਸਤਾਈ ਸਾਲ ਹੋ ਗਏ ਨੇ ਬਾਬਾ ਮਨਜੀਤ ਸਿੰਘ ਇੱਥੇ ਸਵਾਮਾ ਗੁਰਦੁਆਰਾ ਸਾਹਿਬ ਨਿਭਾ ਰਿਹਾ। ਫਿਰ ਬਾਬਾ ਮੂਲਾ ਸਿੰਘ ਦੇ ਟਾਈਮ ਤੇ ਇਹ ਸਿੰਘ ਵਾ, ਤੇ ਬਾਬਾ ਮੂਲਾ ਸਿੰਘ ਨੇ ਅਰਦਾਸ ਅਰਦਾਸ ਕਰਾਈ ਸੀ ਇਹਦੀ। ਫਿਰ ਦੋ ਵਾਰੀ ਅਰਦਾਸ ਹੋਈ ਆ, ਬਾਬੇ ਜੋਗਿੰਦਰ ਸਿੰਘ ਦੇ ਟਾਈਮ ਤੇ ਵੀ ਹੋਈ ਆ। ਬਾਬੇ ਮੂਲਾ ਸਿੰਘ ਨੇ ਕਿਹਾ ਵੀ ਤੂੰ ਕਿਤੇ ਨਹੀਂ ਜਾਣਾ, ਤੇਰਾ ਘਰ ਬਾਰ ਇੱਥੇ ਆ। ਇਹ ਸਿੰਘ ਨੂੰ ਜਿਹੜੀ ਜ਼ਮੀਨ ਆਉਂਦੀ ਸੀ, ਭਰਾਵਾਂ ਦੀ ਵੰਡ ਆਉਂਦੀ ਸੀ, ਫਿਰ ਸਿੰਘ ਭਰਾਵਾਂ ਨੂੰ ਦੇ ਆ ਨਾਂ ਤੇ ਲਵਾਇਆ। ਫਿਰ ਸਿੰਘ ਨੇ ਸਭ ਤੋਂ ਵੱਡੀ ਤੇ ਗੱਲ ਆ, ਵਿਆਹ ਨਹੀਂ ਕਰਾਇਆ। ਸਭ ਤੋਂ ਵੱਡੀ ਗੱਲ ਆ, ਵਿਆਹ ਨਹੀਂ ਸਿੰਘਾਂ ਕਰਾਇਆ। ਫਿਰ ਸਿੰਘਾਂ ਦੀ ਜਿਹੜੀ ਫ੍ਰੀ ਸੇਵਾ, ਕੋਈ ਸਿੰਘ ਕਹਿ ਦੇ ਕੋਈ ਆਪਣਾ ਕੋਈ ਸ਼ੇਰੇ ਨਾਲ ਕੋਈ ਸਾਡਾ ਕੋਈ ਨਿੱਜੀ ਵਿਵਾਦ ਨਹੀਂ ਹੈਗਾ, ਅਸੀਂ ਸਿਰਫ ਸੱਚਾਈ ਵਾਸਤੇ ਤੁਰੇ ਹਾਂ। ਜੇ ਸੱਚਾ ਸ਼ਮਸ਼ੇਰ ਹੁੰਦਾ,
ਕਿੰਨੇ ਕਿੰਨੇ ਕੁ ਪਿੰਡ ਬਾਬਾ ਮਨਜੀਤ ਸਿੰਘ ਦੇ ਹੱਕ 'ਚ ਹੈਗੇ ਆ?
ਪੰਤਾਲੀ ਕੁ ਪਿੰਡ ਸੀ ਪਹਿਲੋਂ, ਅੱਜ ਦੀ ਹੋਰ ਕਿਰਪਾ ਹੋ ਗਈ ਆ,
ਅੱਛਾ ਜੀ,
ਹੋਰ ਕਿਰਪਾ ਹੋ ਗਈ ਹੈ। ਫਿਰ ਨਗਰ ਦਾ ਗੁਰਦੁਆਰਾ ਹੈ, ਨਗਰ ਦੀ ਸੰਗਤ ਦੀ ਪਹਿਲ ਹੈ। ਜੇ ਨਗਰ ਦੀ ਸੰਗਤ ਕਹਿੰਦੀ ਵੀ ਸ਼ਮਸ਼ੇਰ ਸਿੰਘ ਨੂੰ ਆ, ਤਾਂ ਸਾਨੂੰ ਕੋਈ ਤੰਗੀ ਨਹੀਂ, ਸ਼ਮਸ਼ੇਰ ਸਿੰਘ ਨੂੰ ਬੰਨ੍ਹ ਦੇਣੀ ਸੀ। ਅਸੀਂ ਕੌਣ ਆ? ਸੰਗਤ ਵੱਡੀ ਆ, ਸੰਗਤ ਉੱਚੀ ਆ, ਸੰਗਤ ਤੋਂ ਉੱਚੇ ਉੱਚੇ ਕੁਝ ਵੀ ਨਹੀਂ।
ਅਸੀਂ ਤਾਂ ਆਪਣੇ ਆਪ ਨੂੰ ਬੜੇ ਨਾ ਜਿੱਦਾਂ ਲੁੱਟੇ ਲੁੱਟੇ ਮਹਿਸੂਸ ਕਰਦੇ ਹਾਂ। ਜਦੋਂ ਗੁਰਦੁਆਰਾ ਸਾਹਿਬ ਇੱਥੇ ਬਾਬਾ ਮੂਲਾ ਸਿੰਘ ਜੀ ਆਏ ਸੀਗੇ, ਅਸੀਂ ਛੋਟੇ ਛੋਟੇ ਹੁੰਦੇ ਬਾਬਾ ਮੂਲਾ ਸਿੰਘ ਦਾ ਬੜਾ ਅਸੀਂ ਰਹੇ, ਪਾਠ ਵੀ ਕਰਦੇ ਰਹੇ, ਇੱਥੇ ਸੇਵਾ ਵੀ ਕਰਾਉਂਦੇ ਰਹੇ, ਸਾਰਾ ਕੁਝ ਕੀਤਾ। ਸਾਡੇ ਦਾਦਾ ਜੀ ਨੇ ਜਾਇਦਾਦ ਵੀ ਆਪਣੀ ਦਿੱਤੀ, ਜ਼ਮੀਨ ਜਿਹੜੀ ਗੁਰਦੁਆਰਾ ਸਾਹਿਬ ਬਣਿਆ ਇਹ ਸਾਡੇ ਦਾਦਾ ਜੀ ਨੇ ਦਿੱਤੀ ਸੀਗੀ, ਇਹ ਮੇਰੇ ਚਾਚਾ ਜੀ ਨੇ ਤੇ ਨਾਲ ਸਾਡੇ ਤਾਇਆ ਸਰਦੂਲ ਸਿੰਘ ਜੀ ਜਗ੍ਹਾ ਜਿਹੜੀ ਦਿੱਤੀ ਸੀ। ਤੇ ਜਿਹੜੀ ਜਾਇਦਾਦ ਬਾਬਾ ਸਾਡੇ ਦਾਦੇ ਨੇ ਦੇਣੀ ਉਹ ਦੇਤੀ। ਹੁਣ ਗੱਲ ਰਹੀ ਹੈ ਕਿ ਅਸੀਂ ਇਹ ਹੱਕ ਨਹੀਂ ਜਤਾਉਂਦੇ ਕਿ ਸਾਡੀ ਪ੍ਰਾਪਰਟੀ ਹੈ। ਇਹ ਕੋਈ ਪ੍ਰਾਪਰਟੀ ਸਾਡੀ ਨਹੀਂ, ਸੰਗਤ ਦਾ ਗੁਰੂ ਘਰ ਆ, ਸੰਗਤ ਦੀ ਜ਼ਮੀਨ ਆ, ਜਿਹੜਾ ਚੱਲਣਾ ਸੰਗਤ ਨਾਲ ਚੱਲਣਾ। ਸੰਗਤ ਜਿਹਨੂੰ ਚਾਹਵੇ ਪੱਗ ਬੰਨਣੀ, ਸ਼ੇਰ ਸਿੰਘ ਨੂੰ ਚਾਹਵੇ ਉਹਨੂੰ ਬੰਨ ਸਕਦੀ ਆ, ਭਾਈ ਮਨਜੀਤ ਸਿੰਘ ਨੂੰ ਚਾਹਵੇ ਉਹਨੂੰ ਬੰਨ ਸਕਦੀ। ਸਾਡਾ ਨਾ ਕਿਸੇ ਨਾਲ ਵੈਰ ਨਾ ਵਿਰੋਧ।
ਸਾਡੇ ਨਾਲ ਮੌਜੂਦ ਹਨ ਵਾਰਸ ਪੰਜਾਬ ਦੇ ਜਥੇਬੰਦੀ ਤੋਂ ਜ਼ਿਲ੍ਹਾ ਆਗੂ ਭਾਈ ਹਰਜਿੰਦਰ ਸਿੰਘ ਜੀ ਹਸ਼ਮਤ ਵਾਲਾ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਭਾਈ ਸਾਹਿਬ, ਅੱਜ ਜਿਵੇਂ ਤੁਸੀਂ ਗੁਰਦੁਆਰਾ ਦਮਦਮਾ ਸਾਹਿਬ ਡੇਰਾ ਬਾਬਾ ਮੁੱਲਾ ਜੀ ਵਿਖੇ ਪਹੁੰਚੇ ਹੋ, ਇੱਥੇ ਇੱਕ ਮੁੱਖ ਸੇਵਾਦਾਰ ਨੂੰ ਲੈ ਕੇ ਵਿਵਾਦ ਚੱਲ ਰਿਹਾ, ਕੀ ਕਹਿਣਾ ਚਾਹੋਗੇ ਉਸ ਸੰਬੰਧ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਪਹਿਲਾਂ ਤਾਂ ਇਹ ਚਾਹੁੰਦੇ ਹਾਂ ਵੀ ਗੁਰੂ ਘਰਾਂ ਦੇ ਵਿੱਚ ਇਹੋ ਜਿਹਾ ਵਿਵਾਦ ਨਹੀਂ ਚਾਹੀਦਾ, ਕਿਉਂਕਿ ਇੱਥੇ ਸੇਵਾ ਭਾਵਨਾ ਦੀ ਗੱਲ ਚੱਲਦੀ ਹੈ। ਇੱਥੇ ਕੋਈ ਆਪਾਂ ਝਗੜੇ ਜਾ ਕੇ ਬੜਾ ਬਹੁਤ ਹੀ ਮੈਸੇਜ ਮਾੜਾ ਜਾਂਦਾ ਸਾਡੇ ਸਿੱਖ ਕੌਮ 'ਚ। ਬਾਕੀ ਤੁਸੀਂ ਵੇਖ ਰਹੇ ਹੋ ਕੁਝ ਦਿਨਾਂ ਤੋਂ ਭਾਈ ਬਾਬਾ ਜੋਗਿੰਦਰ ਸਿੰਘ ਜੀ ਜਿਹੜੇ ਉਹ ਅਕਾਲ ਚਲਾਣਾ ਕਰ ਗਏ ਸਨ, ਉਸ ਤੋਂ ਬਾਅਦ ਥੋੜ੍ਹਾ ਇੱਥੇ ਵਿਵਾਦ ਚੱਲ ਰਿਹਾ। ਪਰ ਅਸੀਂ ਬੇਨਤੀ ਕਰਾਂਗੇ ਸਾਨੂੰ ਇਲਾਕੇ ਦੀ ਸੰਗਤ ਵੇਖੋ, ਇਹ ਸੰਗਤ ਦੀ ਸੇਵਾਵਾਂ ਨਾਲ ਇੱਥੇ ਚੱਲ ਰਹੀਆਂ ਨੇ। ਤਾਂ ਜਿਹੜੇ ਭਾਈ ਮਨਜੀਤ ਸਿੰਘ ਜੀ ਉਹ ਬੜੇ ਛੱਬੀ ਸਤਾਈ ਸਾਲ ਤੋਂ ਬਾਬਾ ਮੂਲਾ ਸਿੰਘ ਜਦੋਂ ਸੇਵਾ ਕਰਦੇ ਸਨ ਉਸ ਤੋਂ ਵੀ ਸੇਵਾ ਕਰ ਰਹੇ ਆ। ਪਰ ਜੋ ਸੰਗਤ ਜੋ ਅੱਜ ਚਾਹੁੰਦੀ ਹੈ ਜੋ ਇਲਾਕੇ ਦੀ, ਉਹ ਬਾਬਾ ਮਨਜੀਤ ਸਿੰਘ ਨੂੰ ਜੋ ਸੇਵਾ ਸਿਮਰਨ ਵਾਲੇ ਹਨ ਉਹਨਾਂ ਨੂੰ ਚਾਹੁੰਦੇ ਆ ਕਿ ਉਹਨਾਂ ਨੂੰ ਸੇਵਾ ਦਿੱਤੀ ਜਾਵੇ। ਪਰ ਬੇਨਤੀ ਕਰਦੇ ਆ ਕੁਝ ਸੰਪਰਦਾ ਜਿਹੜੀਆਂ ਬਾਹਰ ਸੰਸਥਾ ਜਿਹੜੀਆਂ ਜਥੇਬੰਦੀਆਂ ਨੇ ਉਹ ਆ ਕੇ ਇੱਥੇ ਧੜੇਬੰਦੀ ਪੈਦਾ ਕਰ ਰਹੀਆਂ। ਤਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇੱਕ ਚਾਹੁੰਦੇ ਹਾਂ ਵੀ ਇਹੋ ਜਿਹੇ ਮਾਹੌਲ ਜਿਹੜਾ ਹੈ ਇਹਨੂੰ ਆ ਕੇ ਤੁਸੀਂ ਸਹਿਜਤਾ ਦੇ ਨਾਲ ਸੰਗਤ ਦੀ ਗੱਲ ਸੁਣੀ ਜਾਵੇ, ਕਿਉਂਕਿ ਜਿਹੜੀ ਇੱਥੋਂ ਦੀ ਸੇਵਾ ਹੈ ਉਹ ਸੰਗਤ ਨਾਲ ਹੀ ਚੱਲਣੀ ਹੈ। ਤਾਂ ਜੋ ਇਲਾਕੇ ਦੇ ਲੋਕ ਨੇ, ਕਿਉਂਕਿ ਅਸੀਂ ਵੀ ਚਾਹੁੰਦੇ ਵੀ ਭਾਈ ਸ਼ਮਸ਼ੇਰ ਸਿੰਘ ਵੀ ਹੈ ਉਹ ਵੀ ਸੇਵਾਵਾਂ ਨਿਭਾਉਣ, ਪਰ ਜਿਹੜਾ ਗੱਲ ਤਾਂ ਇਹ ਆ ਵੀ ਜਿਹੜੀ ਸੇਵਾ ਯੋਗਤਾ ਦੇ ਅਨੁਸਾਰ ਚਾਹੀਦੀ ਹੈ, ਵੀ ਜੋ ਸੰਗਤ ਚਾਹੁੰਦੀ ਹੈ ਉਹਨੂੰ ਹੀ ਪ੍ਰਵਾਨ ਕਰਨਾ ਚਾਹੀਦਾ। ਔਰ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਇਸ ਚੀਜ਼ ਨੂੰ ਤੁਸੀਂ ਬੜਾਵਾ ਨਾ ਦਈਏ, ਇਸ ਚੀਜ਼ ਨੂੰ ਆਪਾਂ ਇੱਕ ਧੜੇਬੰਦੀ ਨਾ ਪੈਦਾ ਕਰੀਏ।
ਇਸ ਚੀਜ਼ ਨੂੰ ਆ ਕੇ ਸੰਗਤ ਦੇ ਵਿੱਚ ਇਸ ਫੈਸਲਾ ਲਿਆ ਕੇ ਗੁਰੂ ਘਰ ਦੀ ਸੇਵਾ ਜਿਹੜੀ ਉਹ ਅੱਗੇ ਚਲਾਈ ਜਾਵੇ, ਤਾਂ ਜੋ ਇਸ ਇਲਾਕੇ ਦੇ ਵਿੱਚ ਜਿਹੜਾ ਮਾਹੌਲ ਇਹ ਵਿਗੜੇ ਨਾ, ਕਿਉਂਕਿ ਅਸੀਂ ਕਲੇਸ਼ ਨਹੀਂ ਚਾਹੁੰਦੇ, ਕਿਉਂਕਿ ਇਹ ਗੁਰੂ ਘਰ ਦੀ ਸੇਵਾ ਦੇ ਵਿੱਚ ਰੌਲਾ ਕਿਹੜੀ ਗੱਲ ਦਾ? ਜੇ ਅਸੀਂ ਕਹਿੰਦੇ ਸੇਵਾ ਕਰਨੀ ਹੈ ਤੇ ਫਿਰ ਮੈਨੂੰ ਲੱਗਦਾ ਵੀ ਇਹੋ ਜਿਹਾ ਮਾਹੌਲ ਜਿਹੜਾ ਇਹ ਤਾਂ ਲੋਕ ਉਹ ਲੋਕ ਹੀ ਕਰਦੇ ਹੁੰਦੇ ਆ ਜਿਨ੍ਹਾਂ ਨੂੰ ਕੋਈ ਲਾਲਚ ਹੋਵੇ।
ਅੱਛਾ, ਬਾਬਾ ਸ਼ਮਸ਼ੇਰ ਸਿੰਘ ਜੀ ਨਾਲ ਕੋਈ ਇਸ ਸੰਬੰਧ ਦੇ ਵਿੱਚ ਕੋਈ ਗੱਲਬਾਤ ਹੋਈ ਤੁਹਾਡੀ?
ਅਸੀਂ ਵੀਰ ਜੀ ਆਏ ਸੀ ਜਦੋਂ ਬਾਬਾ ਜੀ ਜਦੋਂ ਅਕਾਲ ਚਲਾਣਾ ਕਰਕੇ ਉਹਨਾਂ ਨਾਲ ਅਫਸੋਸ ਕਰਨਾ ਸੀ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਜਿਹੜਾ ਇਹ ਮਸਲਾ ਹੈ ਇਹਨੂੰ ਤੁਸੀਂ ਕੋਈ ਇਹੋ ਜਿਹਾ ਮਾਹੌਲ ਨਾ ਸਿਰਜੋ ਜਿਹਦੇ ਨਾਲ ਆਪਾਂ ਇਹਦੇ 'ਚ ਨੀਵੇਂ ਹੋਈਏ, ਕਿਉਂਕਿ ਅੱਜ ਸੰਗਤ ਆ ਜਿਹੜੀ ਉਹ ਚਾਹੁੰਦੀ ਹੈ ਵੀ ਇੱਥੋਂ ਗੁਰੂ ਘਰ ਦਾ ਸਿਮਰਨ ਜਿਹੜਾ ਨਾਮ ਸਿਮਰਨ ਚੱਲੇ, ਨਾ ਕਿ ਇੱਥੇ ਆਪਾਂ ਇੱਥੇ ਦੇ ਆ ਕੇ ਸਾਡੇ ਵੱਡੇ ਵੱਡੇ ਮਸਲੇ ਸੁਲਝਦੇ ਨੇ ਗੁਰੂ ਘਰਾਂ ਦੇ। ਅਸੀਂ ਗੁਰੂ ਤੋਂ ਆ ਕੇ ਤਾਂ ਚਾਹੁੰਦੇ ਆ ਵੀ ਇੱਥੇ ਸਾਡੀ ਸ਼ਾਂਤੀ ਹੋਵੇ, ਪਰ ਜੇ ਇੱਥੇ ਗੁਰੂ ਘਰਾਂ ਦੇ ਵਿੱਚ ਇਹੋ ਜਿਹਾ ਮਾਹੌਲ ਪੈਦਾ ਹੁੰਦਾ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜਾ ਸੰਗਤ ਦੇ ਵਿੱਚ ਮੈਸੇਜ ਜਿਹੜਾ ਮੈਸੇਜ ਬਹੁਤ ਮਾੜਾ ਜਾਂਦਾ।
ਅੱਛਾ, ਵੇਖੋ, ਸਿੱਖ ਕੌਮ ਤਾਂ ਪਹਿਲਾਂ ਹੀ ਬਹੁਤ ਸਾਰੇ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ, ਤੇ ਅੱਜ ਜੇ ਇਹੋ ਜਿਹਾ ਵਿਵਾਦ ਕੋਈ ਇੱਥੇ ਛਿੜਦਾ ਹੈ ਤੇ ਉਹਦਾ ਕੀ ਅਸਰ ਹੋਵੇਗਾ?
ਬਿਲਕੁਲ, ਨਹੀਂ, ਉਹ ਤਾਂ ਬਹੁਤ ਮਾੜੀ ਗੱਲ ਹੈ ਜੀ। ਹੋਣਾ ਤਾਂ ਜੋ ਵੀ ਵੀਰ ਜੀ ਇਸੇ ਗੱਲ ਦਾ ਵੀ ਸੰਗਤ ਦਾ ਫੈਸਲਾ ਲਾਗੂ ਹੋਣਾ ਚਾਹੀਦਾ ਵੀ ਇਹ ਜੋ ਵੀ ਗੁਰੂ ਘਰ ਆ ਇਹ ਸੰਗਤ ਨਹੀਂ ਇੱਥੇ ਜਗ੍ਹਾ ਨਗਰ ਨੇ ਦਿੱਤੀ ਹੈ। ਤਾਂ ਮੈਂ ਕਹਿੰਦਾ ਅੱਜ ਵੀ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਆ ਕੇ, ਕਿਉਂਕਿ ਜੇ ਸੇਵਾ ਇਹ ਇਹ ਸੰਗਤ ਕਰਦੀ ਹੈ ਤੇ ਇਹਦੇ ਲਾਗਲੇ ਪਿੰਡਾਂ 'ਚ ਆ ਕੇ ਜੋ ਸੰਗਤ ਦਾ ਫੈਸਲਾ ਉਹੀ ਪ੍ਰਵਾਨ ਹੋਣਾ ਚਾਹੀਦਾ। ਇੱਥੇ ਤੋਂ ਬਾਹਰੋਂ ਆ ਕੇ ਜਿਹੜੇ ਲੋਕ ਨੇ ਉਹ ਆਪਾਂ ਧੜੇਬੰਦੀ ਆਪਦੀ ਜਿਹੜੇ ਇੱਕ ਨਿੱਜੀ ਜਿਹੜੀ ਮੈਂ ਕਹਿੰਦਾ ਵੀ ਜਿਹੜੇ ਕੋਈ ਸਾਡਾ ਪਿਆਰ ਉਹਨੂੰ ਨਾ ਪੇਸ਼ ਕਰੀਏ ਵੀ ਸਾਡਾ ਲਿਹਾਜ਼ ਮੈਂ ਕਹਾਂ ਮੇਰਾ ਬਾਬੇ ਬਾਬੇ ਮਨਜੀਤ ਸਿੰਘ ਆ ਤੇ ਮੈਂ ਉਹਨਾਂ ਦੀ ਮਦਦ ਕਰਾਂ, ਇਹੋ ਜਿਹਾ ਮਾਹੌਲ ਨਹੀਂ, ਕਿਉਂਕਿ ਸੰਗਤ ਦਾ ਫੈਸਲਾ ਜਿਹੜੀ ਇੱਥੇ ਜ਼ਿੰਮੇਵਾਰ ਹੈ ਅਸੀਂ ਉਹਨਾਂ ਦੇ ਨਾਲ ਸੰਗਤ। ਅਸੀਂ ਅੱਜ ਬਾਬਾ ਮਨਜੀਤ ਸਿੰਘ ਨੂੰ ਅੱਜ ਸੰਗਤ ਨਾਲ ਵਿਚਾਰ ਹੋਏ, ਸਾਰਿਆਂ ਨੇ ਬਾਬਾ ਮਨਜੀਤ ਸਿੰਘ ਦੀ ਜਿਹੜੇ ਉਹ ਸੇਵਾ ਪ੍ਰਵਾਨ ਕੀਤੀ ਹੈ, ਕਿਉਂਕਿ ਅੱਜ ਛੱਬੀ ਸਤਾਈ ਸਾਲ ਤੋਂ ਉਹ ਸੇਵਾ ਸਿਮਰਨ ਬੰਦਗੀ ਵਾਲੇ ਨੇ। ਤਾਂ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਇਹ ਦਸਤਾਰਬੰਦੀ ਜਿਹੜੀ ਸੇਵਾ ਹੈ ਉਹ ਬਾਬਾ ਮਨਜੀਤ ਸਿੰਘ ਨੂੰ ਦਿੱਤੀ ਜਾਵੇ। ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਆ ਉਹ ਅੱਜ ਇਸ ਚੀਜ਼ ਦਾ ਸਮਰਥਨ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੀਆਂ ਸੰਗਤਾਂ ਨੇ ਮਨਜੀਤ ਸਿੰਘ ਨੂੰ ਦਸਤਾਰ ਦਿੱਤੀ ਆ ਤੇ ਪਿਤਾ ਦੀ ਦਸਤਾਰ ਜਿਹੜੀ ਸੀ ਉਹ ਉਹਨੂੰ ਮਿਲੀ ਸ਼ਮਸ਼ੇਰ ਸਿੰਘ ਨੂੰ। ਜਿਹੜੀ ਜਥੇਬੰਦੀ ਦੀ ਦਸਤਾਰ ਹੈ ਉਹ ਮਨਜੀਤ ਸਿੰਘ ਨੂੰ ਇਲਾਕੇ ਨੇ ਫੈਸਲਾ ਕਰਕੇ, ਸੰਗਤਾਂ ਨੇ ਫੈਸਲਾ ਕਰਕੇ ਸਹੀ ਫੈਸਲਾ ਕੀਤਾ। ਅਸੀਂ ਇਹ ਸੰਗਤਾਂ ਦੇ ਫੈਸਲੇ ਦੇ ਨਾਲ ਬਿਲਕੁਲ।